ਅੱਜ ਹੀ ਸ਼ਿੱਪੀ ਨੇ challan ਕਰਵਾ ਲਿਆ,
ਬਹੁਤ ਮੋਟਾ।
ਕਾਫੀ ਭਾਰੀ challan ਕਰਵਾਇਆ ਵਾ।
ਮੈਂ ਨਿਕਲਿਆ ਬਾਹਰ, ਕਿਰਨ ਦਾ ਦਿਲ ਘਾਊਂ ਮਾਊਂ ਜਿਹਾ ਕਰਨ ਲੱਗ ਗਿਆ, ਕਹਿੰਦੇ ਮੈਂ ਵੀ ਜਾਣਾ। ਮੈਂ ਚੱਲ ਬਈ, ਕਿਤੇ ਇਹਨਾਂ ਨੂੰ ਐ ਨਾ ਕਿਤੇ ਮੈਂ ਵੱਧ ਕੋਈ ਫਾਲਤੂ ਚੀਜ਼ ਨਾ ਲਿਆਵਾਂ, ਪਰ ਮੈਂ ਇੰਨਾ ਮੂਰਖ ਨਹੀਂਗਾ ਵੀ ਫਾਲਤੂ ਚੀਜ਼ ਲਵਾਂ, ਮੈਂ ਕੋਈ ਸਿਆਣੀ ਚੀਜ਼ ਹੀ ਲਿਆਣੀ ਹੈ।
ਤੇ ਸਾਨੂੰ ਮੈਨੂੰ ਕਹਿ ਕੇ ਗਏ ਸੀ ਕਿ 25,000 ਦੇ ਨੇ ਸ਼ਿੱਪੀ।
ਉਹ ਯਾਰ ਮੈਂ ਤੁਹਾਨੂੰ ਇਹ ਨਹੀਂ ਕਿਹਾ ਸੀ ਵੀ ਇਹ 25,000 ਦੇ ਨੇ, ਮੈਂ ਤੁਹਾਨੂੰ ਕਿਹਾ ਸੀ ਇੱਕ 25,000 ਦੇ ਨੇ ਤੇ ਇੱਕ 40,000 ਦੇ ਨੇ।
ਗਲਤ ਗੱਲ ਆ ਨਾ ਸ਼ਿੱਪੀ, ਬੰਦੇ ਨੇ ਐਕਸਪੈਕਟੇਸ਼ਨ ਹੈ ਕਿ ਤੁਸੀਂ ਦੱਸ ਕੁਛ ਹੋਰ ਲੈ ਕੇ ਆਏ, ਹੁਣ ਇੱਥੇ ਆ ਕੇ ਕੁਛ ਹੋਰ ਲੈ ਰਹੇ ਹੋ।
ਇਹ ਵੀ ਇਹਦਾ ਡਿਜ਼ਾਈਨ ਵੀ ਸਾਨੂੰ ਬਹੁਤ ਵਧੀਆ ਲੱਗਿਆ। ਇਹ ਵੀ ਪਿਓਰ ਕੋਟਨ ਹੈ, ਇਹ ਵੀ ਅੱਛੀ ਅੱਛੀ ਬੈੱਡ ਸ਼ੀਟ ਹੈ ਇਹ ਵੀ। ਆਹ ਵੀ ਬੈੱਡ ਸ਼ੀਟ ਮੈਨੂੰ ਬਹੁਤ ਵਧੀਆ ਲੱਗੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਕਰਦੇ ਤੁਸੀਂ ਸਾਰੇ ਬਹੁਤ ਜ਼ਿਆਦਾ ਵਧੀਆ ਹੋਵੋਗੇ ਤੇ ਅਸੀਂ ਵੀ ਬਹੁਤ ਜ਼ਿਆਦਾ ਵਧੀਆ ਹਾਂ। ਤੇ ਅੱਜ ਅਸੀਂ ਚੰਡੀਗੜ੍ਹ ਵਾਲੀ ਸਾਈਡ ਆਏ ਆ, ਮਤਲਬ ਚੰਡੀਗੜ੍ਹ ਹੀ ਆਏ ਇੱਕ ਹਿਸਾਬ ਦਾ। ਤੇ ਅੱਜ ਹੀ ਸ਼ਿੱਪੀ ਨੇ challan ਕਰਵਾ ਲਿਆ,
ਬਹੁਤ ਮੋਟਾ।
ਕਾਫੀ ਭਾਰੀ challan ਕਰਵਾਇਆ ਵਾ। ਚਲੋ ਦੇਣਾ ਹੀ ਪਿਆ, ਕੀ ਕਰਦੇ, ਮਜਬੂਰੀ। ਲਾ ਤੇ ਪੈਸੇ ਮੇਰੇ ਸੂਟਾਂ ਨੂੰ ਦੇਣ ਲੱਗਿਆ ਤੁਸੀਂ ਕਹਿੰਦੇ ਹੋ ਨਾ ਅੱਜ ਤੁਹਾਡੇ ਲਵਾ ਤੇ ਪੈਸੇ ਵੇਖਿਆ।
ਚੱਲ ਇਹ ਐਡਾ ਭਾਰੀ challan ਨਹੀਂ ਸੀ। ਮੈਂ ਤਰਲੇ ਮਾਰਨੇ 'ਚ ਬੜਾ ਐਕਸਪਰਟ ਹੋ ਗਿਆ। ਮੈਂ ਥੋੜੇ ਤਰਲੇ ਜਿਹੇ ਮਾਰੇ ਉਹਨਾਂ ਦੇ ਜਿਹੜੇ ਇੰਸਪੈਕਟਰ ਸਾਹਿਬ ਸਨ। ਮੈਂ ਭਾਈ ਦੇਖ ਲਓ ਥੋੜਾ ਜਿਹਾ ਕਰ ਦੋ, ਗਲਤੀ ਤਾਂ ਹੈਗੀ ਮੇਰੀ, ਮੈਂ ਮੰਨ ਲਈ ਆਪਣੀ ਗਲਤੀ। ਰੈੱਡ ਲਾਈਟ ਜੰਪ ਕਰ ਲਈ ਮੈਂ। ਮੈਂ ਮੰਨਦਾ ਜੀ ਗਲਤੀ ਹੋ ਗਈ, ਹੁਣ ਗਲਤੀ ਇਨਸਾਨ ਤੋਂ ਹੁੰਦੀ ਹੈ, ਇਨਸਾਨ ਗਲਤੀਆਂ ਦਾ ਪੁਤਲਾ ਹੈ। ਜੇ ਤੁਸੀਂ ਜੋ ਸਜ਼ਾ ਲਾਓਗੇ ਪਰ ਘੱਟ ਤੋਂ ਘੱਟ ਲਾ ਦਿਓ ਮੈਨੂੰ, ਮੈਨੂੰ ਇਹੋ ਜਿਹਾ challan ਕਰ ਦਿਓ ਮੈਨੂੰ ਆਰਟੀਓ ਦਫ਼ਤਰ ਨਾ ਜਾਣਾ ਪਵੇ। ਉਹ ਕਹਿੰਦਾ ਫਿਰ ਆਨਲਾਈਨ challan ਭੁਗਤਾ ਲੈ। ਆਨਲਾਈਨ challan ਭੁਗਤਾ ਕੇ ਆਪਾਂ ਆਹ ਪਰਚੀ ਆ ਰਹੀ ਕਿਤੇ ਕਿਤੇ ਆ ਰਹੀ।
ਚਲ ਹੁਣ ਨਾ ਕਰਾ ਲਿਓ, ਬਸ ਕਰੋ, ਅੱਗੇ ਬੈਠੇ ਨੇ ਫੇਰ।
ਆ ਰਹੀ ਆਨਲਾਈਨ ਪਰਚੀ, ਇਹਦਾ challan ਕਰਾਇਆ।
ਅੱਜ ਤੇ ਚੰਡੀਗੜ੍ਹ ਦੇ ਹਰ ਚੌਂਕ ਤੇ ਪੁਲਿਸ ਵਾਲਾ ਬੈਠਾ ਹੋਇਆ ਵਾ। ਕੋਈ ਐਸਾ ਨਹੀਂ ਬੈਠੇ, ਮੈਂ ਬਾਹਰ ਵੇਖੇ ਬੈਠਾ ਹੋਇਆ ਸੀ।
ਬੈਠਾ ਨਹੀਂ, ਖੜਾ ਹੈ, ਖੜਾ ਹੈ, ਬੈਠਾ ਨਹੀਂ। ਉਹ ਤਾਂ ਇੱਥੇ ਵੀ ਖੜੇ ਨੇ ਉਹਦੇ ਸਾਹਮਣੇ।
ਹਾਂ, ਤੇ ਆਹੋ ਇੱਥੇ ਵੀ ਖੜੇ ਹੋਏ, ਪਤਾ ਨਹੀਂ ਕਿਉਂ, ਅੱਛਾ ਵੋਟਾਂ ਕਰਕੇ, ਹਾਂ ਚਲੋ ਕੋਈ ਨਹੀਂ, ਇਹ ਤਾਂ ਹੋ ਜਾਂਦਾ ਕਦੇ ਕਦੇ ਵਾਧਾ ਘਾਟਾ ਤਾਂ।
ਵੋਟਾਂ ਕਰਕੇ।
ਤੇ ਆਪਾਂ ਜਾ ਰਹੇ ਹਾਂ ਅੱਜ ਚੰਡੀਗੜ੍ਹ, ਕਾਫੀ ਦਿਨਾਂ ਬਾਅਦ ਆਏ ਆਪਾਂ ਸ਼ਿੱਪੀ ਅੱਜ ਚੰਡੀਗੜ੍ਹ।
ਬੜੇ ਬੜੇ ਚਿਰ ਬਾਅਦ, ਪਰ ਆਏ ਵੀ ਹੁਣ ਮੇਰੇ ਕੰਮ ਆ ਜੀ।
ਹਾਂ, ਆਈ ਖੁਸ਼ੀਆਂ, ਇਹ ਜਿਵੇਂ ਇਬਾਦਤ ਨੂੰ ਖੁਸ਼ੀਆਂ ਹੁੰਦੀਆਂ ਨਾ, ਉਦਾਂ ਹੀ ਅੱਜ ਜਿਉਣੇ ਨੂੰ ਖੁਸ਼ੀਆਂ ਹੋਈਆਂ ਪਈਆਂ ਨੇ,
ਤੁਹਾਨੂੰ ਮੈਂ ਕਿਹਾ ਸੀ ਤੁਹਾਨੂੰ, JEONA ਅੱਜ ਬਹੁਤ ਖੁਸ਼ ਹੈ,
ਕਿਉਂਕਿ JEONA ਅੱਜ ਆਪਣਾ ਕੋਈ ਗੈਜਟ ਲੈਣ ਜਾ ਰਿਹਾ।
ਪਤਾ ਨਹੀਂ ਕੀ ਇਹ ਗੱਲ ਹੈ ਨਾ, ਪਰ ਨਾ ਜਦੋਂ ਕੋਈ ਗੈਜਟ ਖਰੀਦਦਾ ਨਾ, ਮੈਨੂੰ ਨਾ ਅੰਦਰੂਨੀ ਖੁਸ਼ੀ ਬੜੀ ਹੁੰਦੀ ਏ ਕੋਈ ਵੀ ਗੈਜਟ ਖਰੀਦਣ ਤੇ, ਵੀ ਪਤਾ ਨਹੀਂ ਕੀ ਮਿਲ ਰਿਹਾ। ਮੈਂ ਅੱਜ ਕੋਈ ਸਪੈਸ਼ਲ ਸਮਾਨ ਖਰੀਦਣ ਚੱਲਿਆ ਚੰਡੀਗੜ੍ਹ ਤੋਂ, ਜਿਹਦਾ ਪਰਪਸ ਹੋਏਗਾ ਜੀ ਸਾਡੇ ਵਲੋਗਾਂ ਦੇ ਵਿੱਚ, ਜਿਹੜੀਆਂ ਸਾਡੀਆਂ ਅਸੀਂ ਛੋਟੀ ਛੋਟੀ ਵੈਬ ਸਟੋਰੀਜ਼ ਬਣਾਉਣੀਆਂ ਨੇ, ਉਹਨਾਂ ਦੇ ਵਿੱਚ ਉਹਦਾ ਬੜਾ ਕੰਮ ਆਏਗਾ। ਉਹ ਚੀਜ਼ਾਂ ਬੜੀ ਵਧੀਆ ਚੀਜ਼ਾਂ ਨੇ, ਹੈਗੀ ਥੋੜੀ ਜਿਹੀ ਮਹਿੰਗੀ ਚੀਜ਼ ਏ, ਲੇਕਿਨ ਉਹ ਬੜੇ ਕੰਮ ਦੀ ਚੀਜ਼ ਹੋਏਗੀ ਔਰ ਕੁਆਲਿਟੀ ਬੜੀ ਇਨਹੈਂਸ ਹੋ ਜਾਣੀ ਉਹਦੇ ਨਾਲ ਆਪਣੇ VLOGS ਦੀ। ਸੋ ਆਪਾਂ ਪਹਿਲਾਂ ਉਹ ਚੀਜ਼ ਬਾਏ ਕਰ ਲਈਏ, ਫਿਰ ਲੈ ਲਈਏ, ਫਿਰ ਤੁਹਾਨੂੰ ਦੱਸਦੇ ਹਾਂ ਕੀ ਹੈ ਤੇ ਦਿਖਾਉਂਦੇ ਹਾਂ, ਹਨਾ, ਡਿਟੇਲਿੰਗ ਦਿਆਂਗੇ। ਉਹਦੇ ਨਾਲ ਸਾਨੂੰ ਸੱਚੀ ਬਹੁਤ ਫਾਇਦਾ ਹੋਣ ਵਾਲਾ ਹੈ, ਬੜੀ ਥਾਵਾਂ ਤੇ ਉਹ ਚੀਜ਼ ਯੂਜ਼ ਹੋਣੀ ਹੈ।
ਡੈਫੀਨੇਟਲੀ ਵਧੀਆ ਚੀਜ਼ ਹੈ, ਪਰ ਮੈਂ ਖੁਸ਼ ਬਹੁਤ ਆ ਉਹਦੇ ਨਾਲ। ਸ਼ੀਸ਼, ਕਿਰਨ ਨਹੀਂ ਖੁਸ਼, ਕਿਰਨ ਤਾਂ ਐਦਾਂ ਹੁੰਦਾ ਕਿ ਮੇਰੇ
ਮਤਲਬ ਐਡੇ ਖੁਸ਼ ਆ ਕਿ challan ਕਰਾ ਲਿਆ ਵਾ। ਉਹ ਵੀ ਪੈਸੇ ਹੁਣ ਉਹਦੇ ਚ ਹੀ ਐਡ ਹੋਣਗੇ ਜਿਹੜੀ ਤੁਸੀਂ ਚੀਜ਼ ਲੈਣ ਚੱਲੇ ਹੋ।
ਚਲੋ ਚਲੋ ਉਹ ਤਾਂ ਹੁਣ ਹੁਣ ਇਹ ਤਾਂ ਜ਼ਿੰਦਗੀ ਦਾ ਪਾਰਟ ਹੈ ਜੀ, ਛੋਟੀ ਮੋਟੀ ਚੀਜ਼ਾਂ ਦੁੱਖ ਤਕਲੀਫਾਂ ਤਾਂ ਆਉਂਦੀਆਂ ਰਹਿੰਦੀਆਂ ਨੇ। ਹਾਂਜੀ ਮੈਡਮ ਜੀ,
ਪਹੁੰਚ ਗਿਆ
ਆਹ ਦੇਖੋ ਜੀ ਚੰਡੀਗੜ੍ਹ ਦੀਆਂ ਦੁਕਾਨਾਂ ਜਿੱਥੋਂ ਮੇਰੇ ਸਮਾਨ ਦਾ ਖਜ਼ਾਨਾ ਮਿਲਦਾ ਹੈ। ਚੱਲਣਾ ਨਾਲ
ਬਾਈ ਚ ਜਾਣ ਨੂੰ ਤਾਂ ਮੇਰਾ ਜੀ ਕਰਨ ਡਿਆ, ਪਰ ਬਾਦਲ ਸੁੱਤੀ, ਮੈਨੂੰ ਸਮਝ ਨਹੀਂ ਆ ਰਹੀ। ਨਹੀਂ ਤੇ ਤੁਸੀਂ ਪੈਸੇ ਜ਼ਿਆਦਾ ਲਾ ਕੇ ਆਉਣੇ ਆ, ਕੁਝ ਹੋਰ ਨਾ ਲੈ ਕੇ ਆਇਓ।
ਨਾ, ਜਿਹੜੀ ਚੀਜ਼ ਮੈਂ ਲੈਣੀ ਉਹ ਜਿੰਨੇ ਦੀ ਉਨੇ ਦੀ ਤਾਂ ਲੈਣੀ ਪੈਣੀ ਹੈ। ਚੱਲਣਾ ਚੱਲ ਪਓ, ਉਹਨੂੰ ਮੋਢੇ ਟੰਗ ਲਿਓ, ਮੋਢੇ ਲਾ ਲਿਓ।
ਟੰਗ ਉੱਠ ਜਾਣਾ ਨੇ ਮੋਢੇ ਟੰਗਦਿਆਂ ਸਾਰ।
ਪਰ ਉੱਠ ਜੇਗੀ ਹਨਾ। ਫਿਰ ਮੈਂ ਏਸੀ ਔਨ ਕਰ ਜਾਂ ਗੱਡੀ ਦਾ?
ਏਸੀ ਬਾਹਰ ਗਰਮੀ ਹੈ,
ਹਾਂ, ਬਾਹਰ ਤਾਂ ਗਰਮੀ ਹੋਣੀ ਹੋਮਸ, ਮੈਂ ਏਸੀ ਔਨ ਕਰ ਜਾਣਾ।
ਮੱਛਰ ਹੋਣਾ, ਫਿਰ ਜ਼ਿਆਦਾ ਟਾਈਮ ਨਾ ਲੱਗ ਜਾਏ।
ਹਾਂ ਇਹ ਲਓ, ਮੈਂ ਕੋਈ ਗੱਲ ਨਹੀਂ, ਕਿੰਨਾ ਟਾਈਮ ਲੱਗ ਜਾਏਗਾ? 15-20 ਮਿੰਟ ਲੱਗਣਗੇ ਵੱਧ ਤੋਂ ਵੱਧ ਮੈਕਸਿਮਮ।
ਜਾਓ।
ਗਿਆ ਤੇ ਮੈਂ ਆਇਆ।
ਆਇਆ। ਮੈਂ ਬੈੱਡ ਸ਼ੀਟਸ ਵੀ ਲੈਣੀ ਆ, ਦੁਕਾਨ ਨਹੀਂ ਬੰਦ ਹੋਣੀ ਚਾਹੀਦੀ ਮੇਰੀ।
ਉਹ ਤਾਂ ਸਵੇਰੇ ਸਵੇਰੇ ਵੀ ਲੈ ਲਾਂਗੇ, ਐਡੀ ਕੋਈ ਟੈਨਸ਼ਨ ਨਹੀਂ।
ਐ ਮੈਂ ਮਸਾਂ ਨਿਕਲੀ ਹੋਈ ਆ।
ਮੈਂ ਨਿਕਲਿਆ ਬਾਹਰ, ਕਿਰਨ ਦਾ ਦਿਲ ਘਾਊ ਮਾਊ ਜਿਹਾ ਕਰਨ ਲੱਗ ਗਿਆ, ਕਹਿੰਦੇ ਮੈਂ ਵੀ ਜਾਣਾ। ਮੈਂ ਚੱਲ ਪੋ ਬਈ, ਕਿਤੇ ਇਹਨਾਂ ਨੂੰ ਐ ਨਾ ਕਿਤੇ ਮੈਂ ਵੱਧ ਕੋਈ ਫਾਲਤੂ ਚੀਜ਼ ਨਾ ਲਿਆਵਾਂ, ਪਰ ਮੈਂ ਇੰਨਾ ਮੂਰਖ ਨੀਗਾ ਵੀ ਫਾਲਤੂ ਚੀਜ਼ ਲਵਾਂ, ਮੈਂ ਕੋਈ ਸਿਆਣੀ ਚੀਜ਼ ਹੀ ਲਿਆਣੀ ਹੈ। ਆਹ ਵੇਖੋ ਜਵਾਕ ਨੂੰ ਮੋਢੇ ਤੇ ਟੰਗ ਕੇ ਗੋਦੀ ਚੱਕ ਕੇ ਤੁਰ ਪਏ ਨੇ। ਇਹਨਾਂ ਨੂੰ ਐਡਾ ਭਰੋਸਾ ਨਹੀਂਗਾ ਮੇਰੇ ਤੇ।
ਉੱਠ ਗਈ।
ਉੱਠ ਗਈ ਨਾ, ਮੈਨੂੰ ਪਤਾ ਸੀ ਇਹਨੇ ਉੱਠਣਾ।
ਚਲ ਆਇਓ, ਆਪਣੇ ਬੰਦੇ ਦਾ ਪਤਾ ਹੁੰਦਾ ਨਾ।
ਚੱਲੀਏ ਫਿਰ।
ਆਇਓ
ਓਏ ਜਾਓ ਜਾਓ, ਤੁਸੀਂ ਲਿਆਓ, ਤੁਸੀਂ ਲਿਆਓ, ਤੁਸੀਂ ਲਿਆਓ ਮੇਰੇ ਲਈ। ਚੱਲਾਂ, ਚਲੋ ਜੀ।
ਆਜੋ।
ਇਹ ਚੰਡੀਗੜ੍ਹ ਦੀ ਬਾਈ ਦੀ ਮਾਰਕੀਟ ਹੈ ਜੀ, ਮੋਬਾਈਲ ਮਾਰਕੀਟ। ਹਾਏ ਬਾਬੂ। ਇਹ ਤੋਂ ਕਾਫੀ ਫੋਨ, ਲੈਪਟਾਪ, ਲੂਪਟਾਪ, ਇਲੈਕਟ੍ਰੋਨਿਕ ਗੈਜਟਸ ਬਹੁਤ ਕੁਝ ਮਿਲਦਾ ਹੈ। ਆਹ ਕੈਪੀਟਲ ਵਾਲਿਆਂ ਕੋਲ ਵੀ ਜਾ ਸਕਦੇ ਆ ਯਾਰ ਕਿਰਨ, ਪਹਿਲਾਂ ਇਹਨਾਂ ਕੋਲ ਚੱਲਦੇ ਆ, ਕੈਪੀਟਲ ਵਾਲਿਆਂ ਕੋਲ ਆ ਜਾਓ, ਉਹਨਾਂ ਕੋਲ ਬਾਅਦ ਚੱਲਦੇ ਆ। ਇਹਨਾਂ ਕੋਲ ਹੈ ਹੀ ਨਹੀਂ ਸੀ ਜਿਹੜਾ ਲੈਣਾ ਸੀ। ਹੁਣ ਆ ਦੂਸਰੀ ਦੁਕਾਨ ਤੇ ਚਲੀਏ, ਇਹਨਾਂ ਕੋਲ ਤਾਂ ਮਿਲ ਜਾਏਗਾ, ਇਹਨਾਂ ਨੂੰ ਫੋਨ ਕੀਤਾ ਸੀ ਮੈਂ। ਚਲੋ। ਟੈਂ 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 ਟੈਂ।
ਆਪਾਂ ਨੀ ਬੋਲਣਾ ਦੋਵਾਂ ਨੇ ਤੁਹਾਡੇ ਨਾਲ।
ਕਿਉਂ ਬਈ?
ਤੁਸੀਂ ਸਾਨੂੰ ਮੈਨੂੰ ਕਿਹਾ ਕਿ ਗਏ ਸੀ ਕਿ 25,000 ਦੇ ਨੇ ਜੱਪੀ,
ਉਹ ਯਾਰ ਮੈਂ ਤੁਹਾਨੂੰ ਇਹ ਨਹੀਂ ਕਿਹਾ ਸੀ ਵੀ ਇਹ 25,000 ਦੇ ਨੇ, ਮੈਂ ਤੁਹਾਨੂੰ ਕਿਹਾ ਸੀ ਇੱਕ 25,000 ਦੇ ਨੇ ਤੇ ਇੱਕ 40,000 ਦੇ ਨੇ। ਉਹ ਪੁਰਾਣਾ ਮਾਡਲ ਹੋ ਗਿਆ ਜਿਹੜਾ 25,000 ਵਾਲਾ, ਇਹ ਨਵਾਂ ਮਾਡਲ ਹੈ।
ਇੰਨੇ ਮਹਿੰਗੇ ਆ।
ਮਹਿੰਗਾ ਨਹੀਂ ਗਾ ਮੈਡਮ, ਇਹ ਮਹਿੰਗਾ ਨਹੀਂ ਗਾ, ਇਹਦੀ ਕੁਆਲਿਟੀ ਏ। ਜਿਹੜੀ ਮੈਂ ਚੀਜ਼ ਲਿੱਤੀ ਇਹਦੀ ਕੁਆਲਿਟੀ ਬਹੁਤ ਘੈਂਟ ਹੈ। ਚੀਜ਼ ਓਬਵੀਅਸਲੀ ਥੋੜ੍ਹੀ ਜਿਹੀ ਮਹਿੰਗੀ ਏ। ਜਿਹੜਾ 25,000 ਵਾਲਾ ਦੱਸ ਰਿਹਾ, 25 ਵੀ ਨਹੀਂ 26 ਸੀ, ਉਸ ਤੋਂ ਪੁਰਾਣਾ ਮਾਡਲ ਹੈ ਤੇ ਉਹ ਆਊਟਡੇਟਡ ਮਾਡਲ ਹੈ। ਹੁਣ ਇਹਦੇ 'ਚ ਜਿਹੜੀ ਕੁਆਲਿਟੀ ਆਈ ਏ, ਇਹ ਵਧੀਆ ਕੁਆਲਿਟੀ ਏ। ਇਹ ਹੈਗਾ 40,000 ਦਾ। ਦੇਖੋ ਮੈਨੂੰ ਗੈਜਟ ਲੈਣ ਦਾ ਸ਼ੌਂਕ ਹੈ, ਪਰ ਲੈਂਦਾ ਮੈਂ ਵਧੀਆ ਚੀਜ਼ ਹੀ ਹਾਂ, ਮਾੜੀ ਚੀਜ਼ ਨਹੀਂ ਲੈਂਦਾ।
ਉਹ ਤਾਂ ਮੈਨੂੰ ਪਤਾ ਤੁਸੀਂ ਵਧੀਆ ਚੀਜ਼ ਲੈਂਦੇ, ਮਾੜੀ ਚੀਜ਼ ਨਹੀਂ ਲੈਂਦੇ, ਬਟ ਫਿਰ ਵੀ ਕੋਸਟਲੀ ਆ।
ਯਾਰ ਕੰਮ ਵੀ ਤਾਂ ਇਹਨੇ ਕੋਸਟਲੀ ਦੇਣਾ।
ਕੰਮ ਵੀ ਤਾਂ ਕੋਸਟਲੀ ਦੇਣਾ।
ਤੁਸੀਂ ਦੱਸ ਕੇ ਵੇਲੋ ਸਾਨੂੰ ਐ ਇਹ ਗਲਤ ਗੱਲ ਆ ਨਾ ਛਿੱਪੀ, ਬੰਦੇ ਨੇ ਐਕਸਪੈਕਟੇਸ਼ਨ ਹੈ ਕਿ ਤੁਸੀਂ ਦੱਸ ਕੁਛ ਹੋਰ ਲੈ ਕੇ ਆਏ, ਹੁਣ ਇੱਥੇ ਆ ਕੇ ਕੁਛ ਹੋਰ ਲੈ ਰਹੇ ਹੋ।
ਟੈਨਸ਼ਨ ਨਾ ਲਓ। ਨਹੀਂ, ਕੋਈ ਐਕਸਪੈਕਟੇਸ਼ਨ ਤੁਹਾਡੀ ਨਹੀਂ ਖਰਾਬ ਕੀਤੀ ਮੈਂ। ਮੈਂ ਤਾਂ ਸੋਚਿਆ ਹੋਇਆ ਸੀ ਆਹੀ ਲੈਣੇ ਨੇ। ਚਲੋ ਹੁਣ ਲੈ ਲਿਆ, ਹੁਣ ਕਿਰਨ ਨੂੰ ਬੈੱਡ ਸ਼ੀਟਾਂ ਦਵਾ ਦਈਏ ਤੇ ਫਿਰ ਇਹ ਸ਼ਾਂਤ ਹੋ ਜਾਣਗੇ। ਚਲੀਏ ਫਿਰ।
ਚਲੋ।
ਮੋਹਾਲੀ ਤੋਂ ਲੈਣੀਆਂ ਨੇ, ਕਿੱਥੋਂ, ਚੰਡੀਗੜ੍ਹ ਤੋਂ ਲੈਣੀਆਂ ਨੇ?
ਇੱਥੋਂ ਲੈ ਜਾਂਦੇ ਆ ਵੈਸੇ ਤੇ ਕਹਿੰਦੇ।
ਹੈਂ, ਚਲੋ ਫਿਰ ਇੱਥੋਂ ਹੀ ਲੈ ਵੜਦੇ ਹਾਂ। ਲਓ ਜੀ, ਖੁਸ਼ ਵੇਖ ਹੁਣ। ਹਰੇਕ ਬੰਦੇ ਦਾ ਨਾ ਆਪਣਾ ਖੁਸ਼ੀ ਦਾ ਹੁੰਦਾ ਨਾ ਸੀਨ,
ਆਪਣਾ ਆਪਣਾ ਡਿਪਾਰਟਮੈਂਟ ਹੁੰਦਾ ਨਾ।
ਜਦ ਕਿ ਜਿਹੜੀ ਚੀਜ਼ ਮੈਂ ਲਿਆਇਆ ਇਹ ਵੀ ਆਪਣੇ ਦੋਨਾਂ ਦੀ ਹੋਈ ਏ, ਤੇ ਜਿਹੜੀ ਚੀਜ਼ ਤੁਸੀਂ ਲਿਆਏ ਨੇ ਇਹ ਵੀ ਆਪਣੇ ਦੋਨਾਂ ਦੀ ਏ, ਪਰ ਖੁਸ਼ੀ ਇੱਕ ਦੂਜੇ ਨੂੰ ਹੁੰਦੀ ਜ਼ਿਆਦਾ।
ਆਓ, ਸਹੀ ਗੱਲ ਆ। ਹੁਣ ਆਪਾਂ ਲੈਣ ਲੱਗੇ ਬੈੱਡ ਸ਼ੀਟ।
ਮੈਨੂੰ ਆਹ ਚੀਜ਼ ਲੈ ਕੇ ਖੁਸ਼ੀ ਹੋਈ ਹੈ, ਤੁਹਾਨੂੰ ਬੈੱਡ ਸ਼ੀਟ ਲੈ ਕੇ ਜ਼ਿਆਦਾ ਖੁਸ਼ੀ ਹੋ ਰਹੀ ਹੈ।
ਬਿਲਕੁਲ ਸਹੀ ਗੱਲ ਆ, ਕਿਉਂ ਨਾ ਹੋਵੇ।
ਚਲੋ ਜੀ, ਆਹ 21 ਦੀ ਮਾਰਕੀਟ ਹੈ ਜੀ ਚੰਡੀਗੜ੍ਹ। ਇਹ ਸਾਰਾ ਇੱਥੇ ਹੈਂਡਲੂਮ, ਬੈੱਡ ਸ਼ੀਟਾਂ, ਗੱਦੇ ਗੁੱਦੇ, ਰਜਾਈਆਂ ਮਿਲਦੀਆਂ ਨੇ। ਚਲੀਏ ਫਿਰ।
ਚਲੋ ਚਲੋ ਜਲਦੀ ਆ। ਉਹਦੇ ਚ ਵੀ ਨਹੀਂ ਹੈਗੇ ਪੋਰਟੀਕੋ ਚ?
44।
ਉਹਦੇ ਦਿਖਾ ਦਿਓ।
ਵਧੀਆ ਜੀ ਦਿਖਾਓ ਭਾਜੀ, ਘੈਂਟ ਜਿਹਾ।
ਹਾਂ, ਮੈਂ ਪਹਿਲਾਂ ਲਈ ਹੋਈ ਹੈ ਪੋਰਟੀਕੋ ਚ ਕਿੰਗ ਸਾਈਜ਼।
ठीक है सर, अच्छे में ये भी, ये उसकी है बेला वैसा भी अच्छी है, अच्छी है।
ਖੋਲ ਦੇ ਕਦੀ ਪੀਸ ਦੇਖ ਲੈਣੇ।
ਇੱਕ ਇੱਕ ਪੀਸ ਮਾੜਾ ਜਿਹਾ ਦੱਸੋ।
उसका भी
ਬਾਤ ਪਾਪਾ ਇੱਧਰ ਕਿੱਥੇ ਹੈ?
ਹਾਂਜੀ, ਹੈਲੋ ਹੈਲੋ,
ਇਬਾਦਤ,
ਇਹ ਮੇਰਾ ਰਾਜ ਹੈ, ਦੱਸੇ ਬਿਨਾਂ ਚੀਜ਼ਾਂ ਲੈਂਦੇ ਕਹਿੰਦੇ।
ਇਬਾਦਤ ਇੱਕ ਮਿੰਟ।
ਇਹਦਾ ਪ੍ਰਾਈਸ ਵੀ ਦੱਸੀ ਜ਼ਰੂਰ।
1150।
ਅੱਛਾ, ਠੀਕ ਹੈ।
ਕੋਟਨ ਅੱਛੀ ਹੈ,
कॉटन अच्छी है सर।
ਖਰਾਬ ਤਾਂ ਨਹੀਂ ਹੁੰਦੇ ਹੋ ਗਏ?
नहीं जी, आपको प्लेट वाली चीज़ नहीं देंगे जी।
ਪੱਕੀ ਗੱਲ ਹੈ।
बिल्कुल सर।
ਕਿਉਂਕਿ ਆਪਾਂ ਇੱਥੇ ਪੱਕੇ
ਮੈਨੂੰ ਪਛਾਣਿਆ ਕਿ ਨਹੀਂ
हाँ जी, स्टूडियो है आपका।
ਆਉਂਦੇ ਆ।
ਆਏ ਕੀ ਬਾਤ ਹੈ ਬੰਦੇ ਨੇ।
एक से एक सर, वीडियो भी देखता हूँ जी आप।
ਉਹੀ ਹੈ ਨਾ।
ਅਰੇ ਵਾਹ, ਫਿਰ ਤਾਂ ਬਹੁਤ ਵਧੀਆ ਹੋ ਗਿਆ। ਤੇ ਮੈਂ ਉਹਦੇ ਕਰਕੇ ਨਹੀਂ ਕਹਿ ਰਿਹਾ ਵੀ ਮੈਂ ਵੀਡੀਓ ਕਰਕੇ ਪਛਾਣਿਆ, ਮੈਂ ਸਮਾਨ ਲੈ ਕੇ ਗਿਆ ਪਹਿਲਾਂ ਤਾਂ ਕਰਕੇ।
हाँ जी सर, पर्दे भेजे हैं मैंने।
ਹਾਂ, ਇਹ ਠੀਕ ਹੈ।
मैंने खुद ऊपर से पर्दे भेजे हैं।
ਹਾਂ ਠੀਕ ਹੈ,
हाँ जी।
ਵਧੀਆ ਜੀ। ਦਿਖਾ ਦਿਓ ਹੋਰ ਕਲਰਫੁਲ ਦਿਖਾਓ ਥੋੜੇ ਜਿਹੇ।
ਨਹੀਂ ਜ਼ਿਆਦਾ ਡਾਰਕ ਨਹੀਂ।
ਲਾਈਟ ਨਹੀਂ, ਜ਼ਿਆਦਾ ਲਾਈਟ ਵੀ ਨਹੀਂ ਲੈਣੀ ਨਾ।
तो रिवर्सिबल है, एक साइड ये है, एक साइड ये है, दोनों साइड यूज होगी।
ਲਾਈਟ।
ਹੂੰ ਹੂੰ
एक साइड ये है।
ਇਹ ਟਰਾਈਡੈਂਟ ਦੀਆਂ ਹੈ,
हाँ जी।
ਹਾਂ, ਨਹੀਂ, ਇਹ ਰਹਿਣ ਦੋ ਯਾਰ।
ਡਾਰਕ ਹੋ ਜਾਣਾ ਜ਼ਿਆਦਾ।
ਹਾਂ,
ਕਿਰਨ ਵੀ ਹੋ ਗਏ ਹੈਪੀ, ਕਿਰਨ ਲੈ ਲਈਆਂ ਤਿੰਨ ਬੈੱਡ ਸ਼ੀਟਸ।
ਹੋਰ ਬਹੁਤ ਜ਼ਿਆਦਾ ਆ ਵੇਖ ਲਓ ਇਹਦੇ ਬਾਰੇ।
ਖੁਸ਼ ਹੋ? ਬਸ ਜਿਹੜੇ ਜਿਹੜੇ ਮੈਂ ਫਾਲਤੂ ਪੈਸੇ ਲਵਾਏ ਨੇ ਕਿਰਨ ਦੇ, ਉਹ ਮੈਨੂੰ ਲੱਗਦਾ ਕਿਰਨ ਨੇ ਵਸੂਲ ਕਰ ਲਏ।
ਵਸੂਲ ਕਰ ਲਏ, ਸਹੀ ਗੱਲ ਆ।
ਠੀਕ ਹੈ, ਕਿਰਨ ਨੇ ਦੋ ਲੈਣੀਆਂ ਸੀ, ਇੱਕ ਮੈਂ ਕਿਹਾ ਚਲੋ ਇੱਕ ਹੋਰ ਲੈ ਲਓ।
ਹਾਂ।
ਚਲੀਏ ਹੁਣ ਘਰ, ਕੁਝ ਖਾਣਾ ਪੀਣਾ
ਚਲੋ ਚੱਲੀਏ। ਕੀ ਖਾਣਾ?
ਦੇਖੋ, ਦੱਸੋ ਨਾ, ਮੈਂ ਸੋਚੋ ਰਸਤੇ 'ਚ ਜਾਂਦੇ ਜਾਂਦੇ।
ਪਹੁੰਚ ਗਏ ਘਰੇ, ਆਉਂਦੇ ਸਾਰੇ ਇਹਨੇ ਵੇਖੀ ਹੁਣ।
ਆਏ ਹਾਏ, ਖੁਸ਼ੀਆਂ ਖੁਸ਼ੀਆਂ ਬਾਪੂ ਦੇ ਸਮਾਨ ਦੀਆਂ ਕਿ ਮੰਮੀ ਦੇ ਸਮਾਨ ਦੀਆਂ?
ਹੈਂ, ਖੁਸ਼ੀ ਆ? ਨਹੀਂ, ਘਰ ਆਉਂਦੀਆਂ।
ਅੱਛਾ, ਇਹ ਬਾਹਰ ਜਾ ਕੇ ਖੁਸ਼ ਨਹੀਂ ਗੀ, ਘਰੇ ਆ ਕੇ ਬਹੁਤ ਖੁਸ਼ ਰਹਿੰਦੀ ਹੈ।
ਬੈੱਡ ਤੇ ਆ ਕੇ ਮਤਲਬ ਇਹਨੇ ਇੰਨਾ ਜ਼ਿਆਦਾ ਖੁਸ਼ ਹੋਣਾ ਨਾ, ਇਹਨੂੰ ਬਹੁਤ ਖੁਸ਼ੀ ਹੁੰਦੀ ਹੈ। ਬਾਹਰ ਜਾ ਕੇ ਨਾ ਮਤਲਬ ਇਰੀਟੇਟ ਜਿਹੀ ਹੋ ਜਾਂਦੀ ਆ। ਥੋੜਾ ਚਿਰ ਖੁਸ਼ ਰਹਿੰਦੀ ਆ, ਪਰ ਜ਼ਿਆਦਾ ਚਿਰ ਨਹੀਂ ਖੁਸ਼ ਰਹਿੰਦੀ ਹੈਗੀ। ਆਹੋ, ਤੇਰੀ ਗੱਲ ਕਰ ਰਹੀ ਆ। ਵੇਖੀ ਵੇਖੀ ਹੋ ਗਈ ਨਾ।
ਲਿਆ ਮੇਰਾ ਸਮਾਨ ਤਾਂ ਲਿਆ, ਮੈਂ ਦਿਖਾਵਾਂ।
ਸਮਾਨ ਤੁਸੀਂ ਚੱਕ ਕੇ ਲੈ ਕੇ ਨਹੀਂ, ਸਮਾਨ ਤੁਸੀਂ ਚੱਕ ਕੇ ਲੈ ਕੇ ਆਇਓ।
ਤੁਸੀਂ ਆਪਣਾ ਵੀ ਲਿਆਓ, ਆਪਣਾ ਵੀ ਲਿਆਓ। ਮੈਂ ਥੱਕ ਗਿਆ ਨਾ ਫਿਰ, ਮੈਂ ਕਿਹਾ ਉੱਤੇ ਬਾਹਰ ਹੀ ਸੱਟ ਆਇਆ ਉਹਨੂੰ ਮੈਂ। ਓਏ ਬਾਬੂ, ਓਏ ਬਾਬੂ, ਓਏ ਸੋਨੇ ਮਿੱਠੇ ਬਾਬੂ, ਪਿਆਰੇ ਬਾਬੂ। ਹਾਂਜੀ ਹਾਂਜੀ,
ਲੈ ਫੜੋ।
ਪਿਆਸ ਲੱਗੀ ਹੈ? ਲਿਆ ਤੁਸੀਂ ਦਿਖਾਓ, ਮੈਂ ਤੁਹਾਡਾ ਸਮਾਨ ਦਿਖਾਵਾਂਗਾ, ਤੁਸੀਂ ਮੇਰਾ ਦਿਖਾਓ।
ਮੈਂ ਆਪਣਾ ਆਪੇ ਵਿਖਾਉਂਗੀ।
ਚਲੋ ਤੁਸੀਂ ਆਪਣਾ ਦਿਖਾਓ ਪਹਿਲਾਂ, ਤੁਸੀਂ ਆਪਣਾ ਦਿਖਾਓ, ਮੈਂ ਬਾਅਦ 'ਚ ਦਿਖਾਉਣਾ। ਆ ਲਿਆਂਦਾ ਜੀ ਮੈਂ DJI ਦਾ। ਜਿਨ੍ਹਾਂ ਨੂੰ ਪਤਾ ਹੈ DJI ਇੱਕ ਕੰਪਨੀ ਹੈ ਜੀ, ਉਹ ਕੀ ਬਣਾਉਂਦੀ ਹੈ। ਗੈਸ ਕਰੋ ਜੀ DJI ਦਾ ਕੀ ਹੋ ਸਕਦਾ ਇਹ। ਪਰ ਚਲੋ ਗੈਸ ਕਾਹਨੂੰ, ਇੰਨਾ ਲੰਬਾ ਸਸਪੈਂਸ ਕੀ ਪਾਉਣਾ।
ਹਾਂ।
ਲਿਆ ਦਿਖਾਓ। ਇਹ ਲਿਆਂਦਾ ਜੀ ਮੈਂ DJI ਦੇ ਮਾਈਕਸ, ਕਿਉਂਕਿ ਸਾਡੀ ਵਲੋਗਿੰਗ ਦੀ ਕੁਆਲਿਟੀ ਨੂੰ ਅਪ ਕਰਨ ਵਾਸਤੇ, ਭਾਵੇਂ ਕਿ ਸਾਡੇ ਕੈਮਰੇ ਦੀ ਕੁਆਲਿਟੀ ਤੋਂ ਵੀ ਜਿਹੜੀ ਆਵਾਜ਼ ਹੈ ਬੜੀ ਵਧੀਆ ਆਉਂਦੀ ਹੈ, ਬਟ ਹੁਣ ਆਪਾਂ ਸ਼ੁਰੂ ਕਰਨ ਲੱਗਿਆ, ਤੁਹਾਨੂੰ ਦੱਸਿਆ ਸੀ ਵੈਬ ਸਟੋਰੀਜ਼ ਸ਼ੁਰੂ ਕਰਨ ਲੱਗਿਆ, ਤੇ ਉਹਦੇ ਲਈ ਸਾਨੂੰ ਮਾਈਕਸ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ।
ਹੂੰ
ਇਕੱਲੇ ਫੋਨ ਤੋਂ ਨਹੀਂ ਗੱਲ ਬਣ ਪਾਣੀ ਉਹਦੇ, ਕਿਉਂਕਿ ਆਊਟਡੋਰ ਵੀ ਕਈ ਵਾਰ ਸ਼ੂਟ ਹੋਏਗਾ ਤੇ ਬਾਹਰ ਡਿਸਟਰਬੈਂਸ ਬਹੁਤ ਹੁੰਦੀ, ਰੋਲਾ ਰੱਪਾ ਸੜਕਾਂ ਤੇ ਬਹੁਤ ਹੁੰਦਾ। ਇਹ ਐਸਾ ਮਾਈਕ ਹੈ ਕਿ ਜਿਹੜੀ ਬਾਹਰ ਦੀ ਨੋਇਸ ਹੈ ਬਿਲਕੁਲ ਕੈਂਸਲ ਕਰ ਦੂਗਾ। ਇਹ ਵਧੀਆ ਮਾਈਕ ਨੇ। ਇਹਦੀ ਕੋਸਟਿੰਗ ਤਕਰੀਬਨ ਮੈਨੂੰ ਪਈ ਹੈ 39,500 ਦੀ, 39,500 ਦੇ ਮਾਈਕ ਨੇ। ਤੇ ਮੇਰਾ challan ਵੀ ਹੋ ਗਿਆ ਸੀ, ਉਹ ਵੀ ਵਿੱਚ ਲਾ ਕੇ ਮੈਨੂੰ 500 ਦਾ challan ਹੈ, ਜ਼ਿਆਦਾ ਮਹਿੰਗਾ ਨਹੀਂ ਹੋਇਆ।
ਹੂੰ ਹੂੰ ਹੂੰ
ਤਰਲਾ ਮਾਰਤਾ ਸੀ ਉਹਨੇ ਤਾਂ ਜ਼ਿਆਦਾ ਕਰ ਦੇਣਾ ਸੀ। ਤੇ ਇਹ ਫਿਰ ਮੈਂ ਉਹ 500 ਦੀ ਕਿਰਨ ਨੇ ਕਿਹਾ ਸੀ ਕੋਸਟਿੰਗ ਵੀ ਵਿੱਚ ਪਾਵਾਂਗੇ, ਤੇ ਇਸ ਕਰਕੇ ਮੈਨੂੰ ਇਹ 40,000 ਦੇ ਮੈਨੂੰ ਪਏ ਨੇ ਮਾਈਕ।
ਹੂੰ
ਇਹ ਦੋ ਮਾਈਕ ਨੇ, ਇਹਦੀ ਅਨਬਾਕਸਿੰਗ ਮੈਂ ਸਵੇਰੇ ਕਰਾਂਗਾ। ਹੁਣ ਅਸੀਂ ਪਹਿਲਾਂ ਤੇ ਡਿਟੇਲਿੰਗ ਇਹਦੀ ਬਾਅਦ ਚ ਦਊਂਗਾ ਵੀ ਇਹ ਮਾਈਕ ਨੇ, ਮੈਂ ਤੁਹਾਨੂੰ ਦੱਸ ਦਵਾਂ। ਤੇ ਹੁਣ ਆਪਾਂ ਰੋਟੀ ਰੂਟੀ ਖਾ ਕੇ ਪਹਿਲਾਂ ਇਹਨੂੰ ਰੱਖੀਏ, ਸਵੇਰੇ ਖੋਲ ਕੇ ਕੱਲ ਦੇ ਵਲੋਗ, ਮਤਲਬ ਅੱਜ ਦੇ ਜਿਹੜਾ ਵਲੋਗ ਦੇਖ ਰਹੇ ਇਹਦੇ 'ਚ ਹੀ ਆ ਜਾਣਾ। ਮੈਂ ਸਵੇਰੇ ਕਰਾਂਗਾ, ਕੰਟੀਨਿਊ ਕਰ ਲਾਂਗਾ। ਪਰ ਉਹ ਕਿਰਨ ਦਾ ਸਮਾਨ ਦਿਖਾਉਂਦੇ ਆ। ਇਹਦੇ ਨਾਲ ਮੈਂ ਉਹ ਵੀ ਲਿਆਇਆ ਦੋ ਟਰਾਈਪੋਡ ਦੇ ਜਿਹੜੇ ਉੱਪਰਲੇ ਹੁੰਦੇ ਨੇ ਫੋਨ ਹੋਲਡਰ, ਉਹ ਵੀ ਦੋ ਲਿਆਂਦੇ ਨੇ, ਇੱਕ ਦੋ ਹੋਰ ਪਏ ਨੇ, ਕਿਉਂਕਿ ਕਈ ਵਾਰ ਟੁੱਟ ਜਾਂਦਾ, ਗਿਰ ਜਾਂਦਾ, ਤੇ ਐਕਸਟਰਾ ਸਾਡੇ ਕੋਲ ਹੋਣੇ ਚਾਹੀਦੇ ਨੇ, ਐਕਸਟਰਾ ਹੀ ਲੈ ਕੇ ਆਏ ਆ, ਕਿਉਂਕਿ ਹੁਣ ਆਪਾਂ ਵੈਬ ਸਟੋਰੀਜ਼ ਸ਼ੁਰੂ ਕਰਨੀਆਂ ਨੇ ਤੇ ਉਹ ਸਟੋਰੀਜ਼ ਦਾ ਕਨਸੈਪਟ ਰੈਡੀ ਹੋ ਚੁੱਕਾ, ਬਸ ਸਕ੍ਰਿਪਟ ਜੀ ਮੈਂ ਲਿਖ ਰਿਹਾ ਹੈਗਾ ਤਾਂ ਕਿ ਬਸ ਜਲਦੀ ਤੋਂ ਜਲਦੀ ਸ਼ੁਰੂ ਕਰ ਸਕੀਏ।
ਹੂੰ।
ਇਹ ਬੇਸਿਕਲੀ ਉਹਨਾਂ ਵਾਸਤੇ ਹੈ। ਤੇ ਜਦੋਂ ਅਸੀਂ ਟਰੈਵਲ ਕਰਨਾ ਹੁੰਦਾ ਕਿਤੇ, ਟਰੈਵਲਿੰਗ ਦੇ ਵਿੱਚ ਵੀ ਬਾਹਰ ਦੀ ਨੋਇਸ ਬਹੁਤ ਆਉਂਦੀ ਹੈ, ਟਰੈਵਲਿੰਗ ਦੇ ਵਿੱਚ ਵੀ ਇਹ ਯੂਜ਼ ਹੋਣਗੇ। ਘਰ ਦੇ ਵਿੱਚ ਜਿਹੜਾ ਵਲੋਗ ਬਣਾਉਣਾ ਉਹਦੇ 'ਚ ਤਾਂ ਇਹਦੀ ਲੋੜ ਨਹੀਂ ਪੈਣੀ, ਕਿਉਂਕਿ ਐਵੇਂ ਦੀ ਆਵਾਜ਼ ਕਲੀਅਰ ਆ ਜਾਂਦੀ ਹੈ। ਠੀਕ ਹੈ ਜੀ, ਹੁਣ ਤੁਸੀਂ ਆਪਣੀ ਬੈੱਡ ਸ਼ੀਟਾਂ ਦਿਖਾਓ। ਹਾਂਜੀ ਹਾਂਜੀ, ਸੋਹਣੇ ਲੱਗ ਰਹੇ ਹੋ, ਸੋਹਣੇ ਲੱਗ ਰਹੇ ਹੋ। ਸ਼ੀਸ਼ਿਆਂ 'ਚ ਦੇਖ ਕੇ ਆਪਣੇ ਵਾਲ ਸੈੱਟ ਕਰ ਰਹੇ ਹੋ ਹੈ।
ਬੈਠ ਕਰਦੀ ਮੈਂ।
ਆਹ ਵਧੀਆ, ਇਹ ਕਲਰ ਬਹੁਤ ਪਿਆਰਾ ਹੈ।
ਹੂੰ।
ਇੱਕ ਆਹ ਬੈੱਡ ਸ਼ੀਟ ਹੈ, ਇਹ ਸਿੱਧਾ ਕਰਕੇ ਦਿਖਾਓ ਦੂਸਰਾ। ਇਹ ਮੇਰੇ ਖਿਆਲ ਰਿਵਰਸੀਬਲ ਹੈ ਨਾ?
ਹਾਂ, ਇਹ ਰਿਵਰਸੀਬਲ ਹੈ।
ਹਾਂ, ਰਿਵਰਸੀਬਲ ਪ੍ਰਿੰਟ।
ਯੈਸ ਯੈਸ, ਹਾਂ, ਇਹ ਰਿਵਰਸੀਬਲ ਦਿਖਾਓ, ਇੱਥੇ ਨੀਚੇ ਰੱਖੋ।
ਹਾਂ।
ਇਹ ਡਬਲ ਪ੍ਰਿੰਟ ਹੈ ਜੀ। ਇਹ ਵਾਲਾ ਸਾਈ ਇਹ ਵੀ ਹੋ ਜਾਏਗਾ, ਇਹ ਵੀ ਹੋ ਜਾਏਗਾ। ਇਹ ਡਬਲ ਹੈ। ਇਹ ਬੈਲਾ ਕਾਸਾ ਦੀ ਹੈਗੀ ਹੈ। ਤੇ ਬੈੱਡ ਸ਼ੀਟ ਇਹ ਮੇਰੇ ਖਿਆਲ ਪਈ ਹੈ 1150 ਰੁਪਏ ਦੀ।
ਹਾਂ, ਕਾਟਨ ਦੀਆਂ, ਪਿਓਰ ਕਾਟਨ ਦੀਆਂ, ਮਤਲਬ ਮਿਕਸ ਵਾਲੀਆਂ ਮੈਨੂੰ ਅੱਛੀਆਂ ਨਹੀਂ ਲੱਗਦੀਆਂ, ਪਤਾ ਨਹੀਂ ਕਿਉਂ।
ਇਹ 1150 ਦੀ ਹੈ। ਪਿਓਰ ਕੋਟਨ ਹੈ। ਨਹੀਂ, ਉਹ ਤਾਂ ਬੇਕਾਰ ਹੁੰਦੀ ਆ। ਵੀ ਜਿਹੜੀ ਵਿਛੀ ਹੋਈ ਹੈ, ਇਹ ਵੀ ਪਿਓਰ ਕੋਟਨ ਹੈ।
ਹਾਂ, ਪਿਓਰ ਕਾਟਨ ਚ ਹੀ ਹੈ। ਹਾਂ, ਇਹ ਪਤਾ ਨਹੀਂ ਟਰਾਈਡੈਂਟ ਦੀ ਹੈ ਕਿ ਇੱਕ ਉਧਰਲੀ, ਪਤਾ ਨਹੀਂ ਪੋਟੇਕੋ ਦੀ ਜਾਂ ਇੱਧਰਲੀ ਹੈ।
ਇਹ ਪੋਰਟੀਕੋ ਦੀ ਸੀ ਨਾ ਮੇਰੇ ਖਿਆਲ 'ਚ, ਟਰਾਈਡੈਂਟ ਦੀ ਹੈ ਮੇਰੇ ਖਿਆਲ 'ਚ।
ਇੱਕ ਇੱਕ ਟਰਾਈਡੈਂਟ ਦੀ ਸੀ।
ਇੱਕ ਪੋਰਟੀਕੋ, ਇੱਕ ਟਰਾਈਡੈਂਟ, ਇਹ ਕੰਪਨੀਆਂ ਹੁੰਦੀਆਂ ਨੇ।
ਹਾਂ, ਇਹ ਵੀ ਬੜੀ ਵਧੀਆ।
ਇਹ ਵੀ ਇਹ ਅਰਿਸਟਾ ਦੀ ਹੈ ਮੇਰੇ ਖਿਆਲ 'ਚ।
ਰਿਸ਼ਤਾ ਦੀ ਹੈ। ਇਹ ਵੀ ਮੈਨੂੰ ਪ੍ਰਿੰਟ ਅੱਛਾ ਲੱਗਾ।
ਇਹ ਵੀ, ਇਹਦਾ ਡਿਜ਼ਾਈਨ ਵੀ ਸਾਨੂੰ ਬਹੁਤ ਵਧੀਆ ਲੱਗਿਆ। ਇਹ ਵੀ ਪਿਓਰ ਕੋਟਨ ਹੈ। ਇਹ ਵੀ ਅੱਛੀ ਅੱਛੀ ਬੈੱਡ ਸ਼ੀਟ ਹੈ ਇਹ ਵੀ।
ਹਾਂ
ਇਹ ਇਸ ਕਮਰੇ ਵਾਸਤੇ ਵਧੀਆ। ਇਹ ਬੈੱਡ ਸ਼ੀਟ ਨਾਲ ਥੋੜ੍ਹੀ ਜਿਹੀ ਮੈਚ ਕਰ ਗਈ ਕਲਰ, ਇਸ ਨਾਲ ਥੀਮ ਨਾਲ ਮੈਚ ਕਰ ਜੂਗੀ।
ਹਾਂ,
ਤੇ ਆ ਇਹ 1500 ਦੀ ਹੈ।
ਇਹ ਥੋੜੀ ਕੋਸਟਲੀ ਹੈ ਨਾ।
ਇਹ ਟਰਾਈਡੈਂਟ ਦੀ ਹੈ।
ਇਹ
ਉਹ ਡੱਬਾ ਨਹੀਂ ਖੋਲਣਾ ਆ ਰਿਹਾ ਕਿਰਨ ਨੂੰ। ਓਏ ਕਿਰਨ, ਓਏ ਕਿਰਨ, ਡੱਬਾ ਨਹੀਂ ਖੋਲ ਰਿਹਾ।
ਨਹੀਂ ਖੋਲਣਾ। ਕਿੱਦਾਂ ਖੋਲਣਾ?
ਓਏ, ਏਦਾਂ ਨਹੀਂ ਖੋਲਣਾ। ਓਏ, ਇੱਕ ਮਿੰਟ, ਇੱਕ ਮਿੰਟ, ਥੋੜਾ। ਮੈਂ ਪਤਾ ਨਹੀਂ ਖੋਲਿਆ ਕਿ ਫਾੜਿਆ, ਮੈਨੂੰ ਨਹੀਂ।
ਫਾੜਿਆ ਆ, ਵੇਖੋ, ਖੋਲਣਾ ਹੀ ਏਦਾਂ ਇਹ ਨਹੀਂ।
ਖੋਲਣ ਦੇ ਚੱਕਰ 'ਚ ਫਾੜਤਾ। ਚਲੋ ਕੋਈ ਗੱਲ ਨਹੀਂ ਵੈਸੇ ਵੀ।
ਚਲੋ, ਇਹਨੂੰ ਕਿਹੜਾ ਸਾਂਭ ਕੇ ਰੱਖਣਾ ਸੀ।
ਹਾਂ, ਆਹ ਵੀ ਬੈੱਡ ਸ਼ੀਟ ਮੈਨੂੰ ਬਹੁਤ ਵਧੀਆ ਲੱਗੀ, ਬਹੁਤ ਪਿਆਰੀ ਲੱਗੀ।
ਮੈਨੂੰ ਇਹਦਾ ਪ੍ਰਿੰਟ ਬੜਾ ਸੋਹਣਾ ਲੱਗਾ।
ਟਰਾਈਡੈਂਟ ਦੀ ਬੜੀ ਕਲਾਸੀ ਜੀ ਹੈਗੀ ਹੈ।
ਕੂਲ ਜਿਹਾ ਨਹੀਂ ਹੁੰਦਾ ਜਿਵੇਂ।
ਇਸ ਰੂਮ ਵਾਸਤੇ ਵੀ ਵਧੀਆ ਚੱਲ ਜਾਣੀ ਕਿਰਨ।
ਹਾਂ, ਇਹ ਰੂਮ ਵਾਸਤੇ ਵੀ ਲੈ ਕੇ ਆਈ, ਇਸੇ ਵਾਸਤੇ ਲੈ ਕੇ ਆਈ ਸੋਚ ਕੇ।
ਓਕੇ, ਅੱਛੀ ਹੈ, ਘੈਂਟ ਹੈ ਇਹ।
ਹਾਂ, ਇਹ ਰੋਮਾ ਮੈਨੂੰ ਲੱਗਦਾ ਇਹ ਖੁਸ਼ਬੂ ਵਾਲੀ ਹੈ ਸ਼ਾਇਦ।
ਹੂੰ ਹਾਂ, ਉੱਪਰ ਵਨ ਟਾਈਮ ਨਾ ਹੋਵੇ, ਧੋ ਕੇ ਖਤਮ ਹੋ ਜਾਂਦੀ ਹੈ ਤਾਂ।
ਖੁਸ਼ਬੂ ਨਹੀਂ ਆ ਰਹੀ ਇਹਦੇ ਤੋਂ ਅਰੋਮਾ। ਉਹ ਹੁੰਦਾ ਕੁਛ ਲਿਖਿਆ ਇਹਨਾਂ ਦਾ।
ਹਾਂ, ਵੀ ਜਦੋਂ ਆਪਾਂ ਧੋਨੇ ਆ ਨਾ, ਫਿਰ ਖਤਮ ਹੋ ਜਾਂਦੀ ਹੈ ਨੇ
ਹਾਂ, ਆ ਵੇਖੋ, ਮਾਈ ਟ੍ਰੈਂਡ ਅਰੋਮਾ। ਆ ਵੇਖੋ, ਖੁਸ਼ਬੂ ਨਿਕਲ ਰਹੀ ਫਲਾਵਰਸ ਦੀ, ਹੈਨਾ?
ਅਰੋਮਾ। ਹਾਂ, ਉਹ ਜਿਵੇਂ ਉਹ ਸ਼ਾਰਕ ਟੈਂਕ ਦੇ ਵਿੱਚ ਨਹੀਂ ਆਏ ਸੀ ਉਹ ਟੀ-ਸ਼ਰਟ, ਜਿਹੜੀ ਸ਼ਰਟ ਜਿਸ ਤੇ ਦਾਗ ਨਹੀਂ ਪੈਂਦੇ, ਕਾਫੀ ਡੋਲ ਦੋ, ਹੈ ਨਾ? ਪਰ ਉਹ ਕਹਿੰਦੇ ਨੇ 20 ਵਾਸ਼ ਤੋਂ ਬਾਅਦ ਉਹ ਖਤਮ ਹੋ ਜਾਂਦਾ। ਫਿਰ ਇਹਦਾ ਵੀ ਅਰੋਮਾ ਖਤਮ ਹੀ ਹੋ ਜਾਣਾ ਨਾ ਇੱਕ ਦੋ ਵਾਸ਼ ਤੋਂ ਬਾਅਦ।
ਹਾਂ, ਉਹੀ ਹੈ। ਹਾਂ, ਉਹੀ ਹੈ, ਖੁਸ਼ਬੂ ਵਾਲੀ ਆ।
ਖੁਸ਼ਬੂ ਵਾਲੀ ਹੈ ਨਾ।
ਫਰੈਗਨੈਂਸ। ਹਾਂ, ਆ ਵੇਖੋ, ਫਰੈਗਨੈਂਸ ਲਿਖੀਆਂ ਹੋਈਆਂ ਨੇ। ਇਹ ਮੈਨੂੰ ਹੁਣ ਪਤਾ ਨਹੀਂ ਇਹ ਕਿਹੜੀ ਫਰੈਗਨੈਂਸ ਆ।
ਹੂੰ
ਇਹਦੇ ਵਿੱਚ ਇਹ ਨੇ vanilla, sandalwood, green apple, strawberry, lavender. ਮੈਨੂੰ ਲੱਗਦਾ ਸ਼ਾਇਦ ਲਵੈਂਡਰ ਆ,
ਹੂੰ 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 ਲੈਮੈਂਡਰੀ ਲੱਗ ਰਹੀ ਹੈ, ਵਨੀਲਾ ਵੀ ਉਹ ਲੱਗ ਰਹੀ ਹੈ।
ਹਨਾ? ਹਾਏ, ਕਿੱਡੀ ਘੈਂਟ ਖੁਸ਼ਬੂ। ਚਲੋ, ਪਤਾ ਨਹੀਂ।
ਪਤਾ ਨਹੀਂ ਕਿਹੜੀ ਹੈ, ਮੈਨੂੰ ਤਾਂ ਨਹੀਂ ਨਾ ਪਤਾ ਲੱਗਦਾ ਖੁਸ਼ਬੂਆਂ ਦਾ। ਮੈਂ ਤਾਂ
ਇਹ ਮੈਂ ਤਿੰਨ ਬੈੱਡ ਸ਼ੀਟਸ ਲੈ ਕੇ ਆਈ ਹਾਂ, ਮੈਨੂੰ ਬਹੁਤ ਜ਼ਿਆਦਾ ਸੋਹਣੀ ਲੱਗੀ ਆ ਵਾਲੀ ਤਾਂ।
ਵੈਸੇ ਤਾਂ ਕਿਰਨ ਨੇ ਮੇਰੇ ਨਾਲ ਗੁੱਸਾ ਕਰਨਾ ਸੀ, ਪਰ ਕਿਰਨ ਨੇ ਓਕੇ ਕਰਤਾ ਵੀ ਚੱਲ ਠੀਕ ਹੈ ਜਿਉਣਿਆ, ਵੀ ਤੂੰ ਜੇ ਆਪਣਾ ਮਾਈਕ ਲਿੱਤਾ। ਪਰ ਤੁਸੀਂ ਦੱਸਿਓ ਦੋਸਤੋ, ਇਹ ਮਾਈਕ ਲੈਣਾ ਜ਼ਰੂਰੀ ਹੈ ਸੀ ਕਿ ਨਹੀਂ? ਕਿਉਂਕਿ ਕੁਆਲਿਟੀ ਬਹੁਤ ਇਨਹੈਂਸ ਹੋ ਜਾਂਦੀ ਹੈ। ਡੱਬੇ ਇਹ ਤੇ ਖੋਲ ਕੇ ਇਹਦੇ ਬਾਰੇ ਬਾਅਦ 'ਚ ਦੱਸਾਂਗਾ ਵਿਸ਼ੇਸ਼ਤਾਵਾਂ ਇਹਦੀਆਂ। ਇਹਦੇ ਹਾਲੇ ਖੋਲ੍ਹਣ ਦੀ ਜ਼ਰੂਰਤ ਨਹੀਂ ਗੀ। ਤੇ ਹੁਣ ਤੁਸੀਂ ਐਂ ਕਰੋ, ਆਪਣੀ ਆ ਬੈੱਡ ਸ਼ੀਟਾਂ ਖੁਸ਼ੀ ਮਨਾਓ ਇਹਦੀਆਂ, ਤੇ ਮੈਂ ਆਪਣੀ ਇਹਦੀ ਖੁਸ਼ੀ ਮਨਾਉਣਾ।
ਹਾਏ, ਇਹ ਖੁਸ਼ਬੂ ਦਾ ਵੈਸੇ ਕੋਈ ਫਾਇਦਾ ਤੇ ਹੋਣਾ ਨਹੀਂ ਆ, ਕਿਉਂਕਿ ਬਾਲਾਂ ਦਾ ਡੈਪਰ ਹੀ ਸਾਫ਼ ਕਰਨੇ ਤੇ।
ਹੈ ਇਬਾਦਤ ਹੈ ਕਰਨੇ ਤੇ ਤੇਰੇ ਡੈਪਰ ਹੀ ਸਾਫ ਆ, ਇੱਥੇ ਮਾਲਸ਼ਾਂ ਕਰਨੀਆਂ ਤੇਰੀਆਂ ਹੈ।
ਓਏ ਚੋਨੇ, ਓਏ ਚੋਨੇ, ਓਏ ਚੋਨੇ, ਓਏ ਪੰਮ।
ਦਾਦਾ ਨਹੀਂ ਹੈ ਇਹ ਛੋਨਾ, ਇਹ ਬੜਾ ਛੋਨਾ ਹੈ, ਛੋਨਾ। ਨਹੀਂ, ਸਵੇਰੇ ਲਾਉਂਗੀ, ਸਵੇਰੇ ਸਵੇਰੇ ਵਾਸ਼ ਕਰਨੀ ਆ ਜਿਹੜੀ ਆ ਵਾਲੀ।
ਹਾਂ ਦੱਸੋ ਕੀ ਗੱਲ ਏ, ਕੀ ਗੱਲ ਏ? ਕਿਹੜੀ ਵਾਸ਼ ਕਰਨੀ ਹੈ?
ਸਵੇਰੇ ਆ ਗੰਦੀ ਹੋਈ ਹੈ ਨਾ ਇਹ ਵਾਲੀ, ਇਹ ਵਿਛਾਵਾਂਗੇ, ਇਹ ਵਿਛਾਵਾਂਗੇ ਸਵੇਰੇ।
ਇਹ ਉੱਪਰ ਚੇਂਜ ਕਰ ਲਓ, ਸਵੇਰੇ ਚੇਂਜ ਕਰ ਲਿਓ। ਚਲੋ ਠੀਕ ਹੈ ਜੀ, ਰੱਖੋ ਜੀ ਬੈੱਡ ਸ਼ੀਟਾਂ।
ਠੀਕ ਆ। ਖੁਸ਼ੀਆਂ ਇਬਾਦਤ, ਖੁਸ਼ੀਆਂ। ਮੈਂ ਰੱਖਾਂ ਪਹਿਲਾਂ ਕੁਝ ਖਾ ਲਈ, ਫਿਰ ਇਬਾਦਤ ਦੀ ਮਾਲਿਸ਼ ਵੀ ਕਰਨੀ, ਉਹਦੇ ਕੱਪੜੇ ਚੇਂਜ ਕਰਨੇ ਆ, ਸਾਰਾ ਕੁਝ ਕਰਨਾ।
ਜਾਓ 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 ਜੀ ਜਾਓ, ਮੈਂ ਨਾ ਮੂਵੀ ਵੀ ਲਾਣੀ ਹੈ।
ਟਾਈਮ 9:30 ਹੋ ਗਿਆ।
ਮੈਂ ਮੰਮੀ ਨੂੰ ਦੱਸਿਆ ਨਹੀਂ ਕਿ ਆਪਾਂ ਦੋਨਾਂ ਸਲਾਹ ਕੀਤੀ ਹੋਈ ਸੀ ਵੀ ਆਪਾਂ ਮਾਈਕ ਲੈਣੇ ਨੇ, ਹਨਾ? ਹੈ ਨਾ? ਮੰਮਾ ਨੂੰ ਦੱਸਿਆ ਨਾ ਕਰੋ ਤੁਸੀਂ। ਆਹ ਤੁਸੀਂ ਮੇਰੇ ਨਾਲ ਵਧੀਆ ਕੀਤਾ ਹੈ, Gentleman promise, gentle girl promise ਤੁਸੀਂ ਰੱਖਿਆ। ਠੀਕ ਹੈ, ਏਦਾਂ ਹੀ ਪਾਪਾ ਨਾਲ ਨਾ ਸਲਾਹ ਸਲੂਹ ਕਰਕੇ ਆਪਾਂ ਸਮਾਨ ਸਮੂਨ ਲਿਆ ਕਰਾਂਗੇ। ਤੁਹਾਨੂੰ ਟੋਇਸ ਵੀ ਐਵੇਂ ਹੀ ਦਵਾ ਦੂ ਦਿਆ ਕਰਾਂਗੇ, ਮੰਮੀ ਨੂੰ ਨਹੀਂ ਦੱਸਿਆ ਕਰਨਾ ਪਰ। ਠੀਕ ਹੈ, ਠੀਕ ਹੈ, ਠੀਕ ਹੈ ਸੋਨੇ।